ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ!
ਜਿੰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਲਾਡੀ ਢੋਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤਾਨਾਸ਼ਾਹੀ ਨਹੀਂ ਚਲੇਗੀ!
ਪੰਜਾਬ ਸਰਕਾਰ ਤੋਂ ਨਾਰਾਜ਼ ਹੋਏ ਕਿਸਾਨਾਂ ਨੇ ਮੋਗਾ ਵਿੱਚ ਕੋਟਕਪੂਰਾ ਰੋਡ ਤੇ ਚੜਿੱਕ ਚੌਂਕ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ। ਇਸ ਮੁਜ਼ਾਹਰੇ ਵਿੱਚ ਧਰਮਕੋਟ ਅਤੇ ਮੋਗਾ ਦੇ ਨੇੜਲੇ ਪਿੰਡਾਂ ਦੇ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਤੇ ਸਰਕਾਰ ਖਿਲਾਫ ਲੰਬਾ ਸਮਾਂ ਨਾਅਰੇਬਾਜ਼ੀ ਕਰਕੇ ਰੋਡ ਜਾਮ ਕੀਤਾ। ਇਸ ਮੌਕੇ ਦਰਸ਼ਨ ਸਿੰਘ ਤੇ ਸਤਨਾਮ ਸਿੰਘ ਪੰਨੂ ਅਤੇ ਹੋਰ ਵੀ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ। ਸਤਨਾਮ ਸਿੰਘ ਪੰਨੂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ, ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ, ਅਸੀਂ ਜ਼ਿਲ੍ਹਾ ਪੱਧਰੀ ਪੱਕਾ ਮੋਰਚਾ 23 ਤਰੀਕ ਤੋਂ ਕੋਟੀ ਸੇਖਾਂ ਵਿੱਚ ਲਗਾਵਾਂਗੇ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਲਾਡੀ ਢੋਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲਾਡੀ ਢੋਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਐਮਐਲਏ ਧਰਮਕੋਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਲਾਡੀ ਢੋਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਦੀ ਤਾਨਾਸ਼ਾਹ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਤਾਨਾਸ਼ਾਹੀ ਨਹੀਂ ਚੱਲਣ ਦਿਆਂਗੇ।
ਆ ਪਰਾਂ ਵੀ ਰੋਕੋ ਯਾਰ, ਦੋ ਕੁ ਜਣੇ ਪਰਾਂ ਵੀ ਹੋਵੋ। ਉਹ ਪਰਲੀ ਗਲੀ ਜੀ ਬੰਦ ਕਰੋ।
ਪਰਲੀ ਗਲੀ ਨਹੀਂ ਜਾਣ ਦਿਓ।
ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਲਾਡੀ ਢੋਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤਾਨਾਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ।
ਸਰਕਾਰਾਂ ਦੀ ਨਾ ਚਾਕ ਕਰੋ!
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਦੀ ਨਾ ਚਾਕ ਕਰੋ!
ਆਪਣੀ ਰਾਖੀ ਆਪ ਕਰੋ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ।
ਮੇਰਾ ਨਾਮ ਦਰਸ਼ਨ ਸਿੰਘ, ਜ਼ੋਨ ਪ੍ਰਧਾਨ ਹੈ। ਮੋਗਾ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੋ ਧੱਕਾਸ਼ਾਹੀ, ਤਾਨਾਸ਼ਾਹੀ ਦੇ ਖਿਲਾਫ ਪੂਰੇ ਫੂਕੇ ਜਾ ਰਹੇ ਆ, ਉਸੇ ਤਰ੍ਹਾਂ ਨਾਲ ਅਸੀਂ ਵੀ ਮੋਗਾ ਬਲਾਕ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਜੋ ਸਾਡੇ ਵੱਲੋਂ, ਤੇ ਜੋ ਕਿ ਸਰਕਾਰ ਜਿਹੜੀ ਤਾਨਾਸ਼ਾਹੀ ਕਰ ਰਹੀ ਹੈ, ਧੱਕਾਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਇਹ ਇੱਥੇ ਅਸੀਂ ਅੱਜ ਪੁਤਲਾ ਫੂਕਿਆ ਲਾਡੀ ਢੋਸ ਐਮਐਲਏ ਤੇ ਮੁੱਖ ਮੰਤਰੀ ਭਗਵੰਤ ਮਾਨ। ਇਹ ਕਰ ਰਹੀ ਹੈ ਕਿ ਦਇਆ ਕਲਾਂ ਦਾ ਮਾਮਲਾ ਵਾ, ਜਿੱਥੇ ਕਿ ਉਹਦੇ ਕੋਈ ਕਿਸਾਨ ਦੇ ਘਰ ਅੱਗੇ ਦੀ ਨਾਲੀ ਜਾਂਦੀ ਆ, ਉਹਨੂੰ ਕਹਿੰਦੇ ਤੂੰ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਾ ਤੇ ਫਿਰ ਤੇਰੀ ਨਾਲੀ ਬਣਾਈ ਜਾਊ। ਇਸ ਤਰ੍ਹਾਂ ਦੀ ਤਾਨਾਸ਼ਾਹੀ ਹੋ ਰਹੀ ਆ।
ਤੁਸੀਂ ਹੁਣ ਕੀ ਮੰਗ ਕਰਦੇ ਆ ਜੀ, ਕੀ ਚਾਹੁੰਦੇ?
ਅਸੀਂ ਇਹ ਮੰਗ ਕਰਦੇ ਆ, ਇਹੋ ਜਿਹੀ ਤਾਨਾਸ਼ਾਹੀ ਨਾ ਤਾਂ ਪੰਜਾਬ 'ਚ ਚੱਲਣ ਦੇਣੀ ਹੈ ਤੇ ਨਾ ਚੱਲਣ ਦਿੱਤੀ ਹੈ ਕਿਸੇ ਨੇ। ਉੱਥੇ ਰਾਸ਼ਨ ਗਿਆ ਹੋਇਆ, ਇਹਨਾਂ ਨੇ ਆਪਦਾ ਜਿੰਦਾ ਲਾ ਲਿਆ। ਇਸ ਤਰ੍ਹਾਂ ਦੀ ਤਾਨਾਸ਼ਾਹੀ ਜਿਹੜੀ ਆ ਅਸੀਂ ਨਹੀਂ ਚੱਲਣ ਦਿਆਂਗੇ ਤੇ ਇਸੇ ਤਰ੍ਹਾਂ ਅਸੀਂ ਵਿਰੋਧ ਕਰਦੇ ਰਵਾਂਗੇ ਇਹਨਾਂ ਦਾ।
ਅੱਜ ਪੰਜਾਬ ਸਰਕਾਰ ਦੇ ਤੇ ਹਲਕਾ ਵਿਧਾਇਕ ਧਰਮਕੋਟ ਲਾਡੀ ਢੋਸ ਦੇ ਪੁਤਲੇ ਫੂਕ ਰਹੇ ਆ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ। ਮੋਗੇ ਜ਼ਿਲ੍ਹੇ ਦੇ ਸੈਂਕੜੇ ਪਿੰਡਾਂ 'ਚ ਪੁਤਲੇ ਫੂਕੇ ਗਏ ਆ ਤੇ ਜ਼ੋਨ ਪੱਧਰੀ ਪੁਤਲੇ ਚਾਰ ਥਾਵਾਂ, ਪੰਜ ਥਾਂ, ਸੱਤ ਥਾਵਾਂ ਤੇ ਫੂਕੇ ਜਾ ਰਹੇ ਆ। ਇਹ ਇਸ ਕਰਕੇ ਫੂਕੇ ਜਾ ਰਹੇ ਆ ਕਿ ਦਇਆ ਕਲਾਂ ਪਿੰਡ ਆ ਧਰਮਕੋਟ ਹਲਕੇ ਦੇ ਵਿੱਚ, ਈਸਾ ਕਾ ਕੋਟ ਬਲਾਕ ਦੇ ਵਿੱਚ, ਉੱਥੇ ਦਰਸ਼ਨ ਸਿੰਘ ਨਾਮ ਦੇ ਕਿਸਾਨ ਦੀ ਨਾਲੀ ਇਸ ਕਰਕੇ ਨਹੀਂ ਬਣਾਈ ਜਾ ਰਹੀ, ਉਹ ਆਂਹਦੇ ਵੀ ਤੂੰ ਵੋਟ ਨਹੀਂ ਸਾਨੂੰ ਪਾਈ ਤੇ ਤੂੰ ਐਂ ਕਰ, ਆਮ ਆਦਮੀ ਪਾਰਟੀ ਦਾ ਸਰੋਪਾ ਪਵਾ ਲਾਡੀ ਢੋਸ ਤੋਂ, ਫੇਰ ਤੁਹਾਡੀ ਨਾਲੀ ਬਣਾਈ ਜਾਊਗੀ। ਅਸੀਂ ਇਹ ਕਹਿ ਰਹੇ ਹਾਂ ਵੀ ਸਾਨੂੰ ਕਾਨੂੰਨ ਦੱਸ ਦਿਓ ਕਿਹੜਾ ਵਾ, ਇਹ ਕਿਹੜੇ ਕਾਨੂੰਨ 'ਚ ਆ ਵੀ ਜਿਹਨੇ ਵੋਟ ਨਹੀਂ ਪਾਈ ਉਹਦੀ ਨਾਲੀ ਨਹੀਂ ਬਣਨ ਦੇਣੀ ਜਾਂ ਉਹਦਾ ਕੋਈ ਕੰਮ ਨਹੀਂ ਹੋਣ ਦੇਣਾ, ਉਹਨੂੰ ਪਿੰਡੋਂ ਜਿਹੜਾ ਵਾ ਕੱਢ ਦੇਣਾ, ਕੋਈ ਉਹਨੂੰ ਦੇਸ਼ ਨਿਕਾਲਾ ਦੇ ਦੇਣਾ। ਇਹ ਕਾਨੂੰਨ ਪਾਸ ਕਰ ਲਓ ਹਿੰਦੁਸਤਾਨ ਦੇ ਸੰਵਿਧਾਨ 'ਚ, ਪਾਰਲੀਮੈਂਟ 'ਚ ਕਰ ਲਓ, ਚਾਹੇ ਜਿਹੜਾ ਵਾ ਵਿਧਾਨ ਸਭਾ 'ਚ ਕਰ ਲਓ। ਇਸ ਕਰਕੇ ਅਸੀਂ ਅੱਜ ਇਹਨਾਂ ਦੇ ਪੁਤਲੇ, ਭਗਵੰਤ ਮਾਨ ਦੀ ਸਰਕਾਰ ਦੇ, ਜਿਹੜੀ ਭ੍ਰਿਸ਼ਟ ਆ, ਜਿਹੜੀ ਲੋਕ ਵਿਰੋਧੀ ਆ, ਲਾਡੀ ਢੋਸ ਜਿਹੜਾ ਭ੍ਰਿਸ਼ਟ ਆ, ਜਿਹੜਾ ਲੋਕ ਵਿਰੋਧੀ ਕੰਮ ਕਰ ਰਿਹਾ, ਉਹਦੇ ਪੁਤਲੇ ਫੂਕ ਰਹੇ ਆ। ਨਾ ਮੰਗ ਕਰ ਰਹੇ ਆ ਜਿਹੜਾ ਸਰਪੰਚ ਆ ਉੱਥੋਂ ਦਾ ਭਿੰਦਰ ਸਿੰਘ ਦਇਆ ਕਲਾਂ ਦਾ, ਉਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ। ਦਰਸ਼ਨ ਕਲਾਂ ਦੇ ਕਿਸਾਨ ਦੀ, ਆਪਣੇ ਦਇਆ ਕਲਾਂ ਦੇ ਕਿਸਾਨ ਦੀ, ਦਰਸ਼ਨ ਸਿੰਘ ਦੀ ਤੁਰੰਤ ਜਿਹੜੀ ਆ ਉਹ ਨਾਲੀ ਬਣਾਈ ਜਾਵੇ। ਇਸ ਦੇ ਨਾਲ ਜਿਹੜਾ ਆਪਣਾ ਬਾਕੀ ਦੇ ਜਿਹੜੇ ਆ ਧਰਮਕੋਟ ਦਾ ਜਿਹੜਾ ਹਲਕਾ ਵਿਧਾਇਕ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੇਕਰ ਇਹ ਨਾ ਕੀਤੀ, 23 ਸਤੰਬਰ ਨੂੰ ਆਪਣਾ ਈਸਾ ਦਾ ਕੋਟ ਬਲਾਕ ਦੇ ਬੀਡੀਓਪੀ ਦਫ਼ਤਰ ਅੱਗੇ ਅਸੀਂ ਵਿਸ਼ਾਲ ਧਰਨਾ ਜਿਹੜਾ ਦਿਆਂਗੇ। ਨਾਲ ਹੀ ਉਹ ਪੱਕਾ ਮੋਰਚਾ ਹੋਊਗਾ, ਉਹ ਪੱਕਾ ਮੋਰਚਾ ਓਨਾ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਮਸਲੇ ਦਾ ਹੱਲ ਨਹੀਂ ਹੋ ਜਾਂਦਾ। ਜ਼ਿਲ੍ਹਾ ਪੱਧਰੀ ਧਰਨਾ ਸਾਡਾ 23 ਤਰੀਕ ਨੂੰ ਲੱਗੂਗਾ ਤੇ ਇਹ ਸਾਡਾ ਐਲਾਨ ਆ, 23 ਸਤੰਬਰ ਤੋਂ ਪੱਕਾ ਮੋਰਚਾ।